ਆਜਾ ਗੱਲ ਕਰੀਏ ਬਹਿ ਕੇ ਲੰਘੇ ਹੋਏ ਵੇਲਿਆਂ ਦੀ, ਹੁੰਦੀ ਸੀ ਚੜ੍ਹੀ ਖੁਮਾਰੀ ਵੇਖਣ ਨੂੰ ਮੇਲਿਆਂ ਦੀ। ਆਜਾ ਗੱਲ ਕਰੀਏ ਬਹਿ ਕੇ। ਬੋਹੜਾਂ ਦੀ ਛਾਵੇਂ ਚੱਲੀਏ, ਆਪਣੋ ਆਪਣੀ ਥਾਂ ਜਾ ਮੱਲੀਏ। ਉਹਨਾਂ ਹੀ ਯਾਰਾਂ ਨੂੰ ਮੁੜ ਫਿਰ ਤੋਂ ਸੁਨੇਹੇ ਘੱਲੀਏ। ਲੱਖੀ ਚੱਲ ਲਾਈਏ ਮਹਿਫਲ, ਲੱਖੀ ਚੱਲ ਲਾਈਏ ਮਹਿਫਲ, ਰਲ ਕੇ ਨਾਲ ਚੇਲਿਆਂ ਦੀ। ਆਜਾ ਗੱਲ ਕਰੀਏ ਬਹਿ ਕੇ ਲੰਘੇ ਹੋਏ ਵੇਲਿਆਂ ਦੀ, ਹੁੰਦੀ ਸੀ ਚੜ੍ਹੀ ਖੁਮਾਰੀ ਵੇਖਣ ਨੂੰ ਮੇਲਿਆਂ ਦੀ। ਆਜਾ ਗੱਲ ਕਰੀਏ ਬਹਿ ਕੇ। ਉਹ ਤਾਸ ਵਿੱਚ ਸੀਫ ਸੀ ਹੁੰਦੀ, ਭਾਬੀ ਦੀ ਰੀਸ ਨਾ ਹੁੰਦੀ। ਉਹ ਸਿਆਣੇ ਕਿਸੇ ਲੋਕਾਂ ਕੋਲੋਂ ਸਿੱਖਣੇ ਦੀ ਫੀਸ ਨਾ ਹੁੰਦੀ। ਉਦੋਂ ਰਲ ਮਿਲ ਕੇ ਪਾਉਂਦੇ, ਉਦੋਂ ਰਲ ਮਿਲ ਕੇ ਪਾਉਂਦੇ, ਕੀਮਤ ਸੀ ਧੇਲਿਆਂ ਦੀ। ਆਜਾ ਗੱਲ ਕਰੀਏ ਬਹਿ ਕੇ ਲੰਘੇ ਹੋਏ ਵੇਲਿਆਂ ਦੀ, ਹੁੰਦੀ ਸੀ ਚੜ੍ਹੀ ਖੁਮਾਰੀ ਵੇਖਣ ਨੂੰ ਮੇਲਿਆਂ ਦੀ। ਆਜਾ ਗੱਲ ਕਰੀਏ ਬਹਿ ਕੇ। ਸਾਰਾ ਕੁਛ ਚੇਂਜ ਹੋ ਗਿਆ, ਡਾਟਾ ਜਦ ਰੇਂਜ ਹੋ ਗਿਆ। ਛੰਨਾ ਪਿੰਡ ਵਾਲਿਆ ਸੱਚੀਂ ਫੋਨਾਂ ਦਾ ਹੇਜ ਹੋ ਗਿਆ। ਨਿਆਣਿਆਂ ਨੇ ਫੈਟ ਆਖ ਕੇ, ਨਿਆਣਿਆਂ ਨੇ ਫੈਟ ਆਖ ਕੇ ਛੱਡਤੀ ਡਾਈਟ ਕੇਲਿਆਂ ਦੀ। ਆਜਾ ਗੱਲ ਕਰੀਏ ਬਹਿ ਕੇ ਲੰਘੇ ਹੋਏ ਵੇਲਿਆਂ ਦੀ, ਹੁੰਦੀ ਸੀ ਚੜ੍ਹੀ ਖੁਮਾਰੀ ਵੇਖਣ ਨੂੰ ਮੇਲਿਆਂ ਦੀ। ਆਜਾ ਗੱਲ ਕਰੀਏ ਬਹਿ ਕੇ।